ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਭੈਣਾਂ ਕਹਿਣਗੀਆਂ ਹਰ ਰੋਜ਼ ਆਹ ਸੂਟ ਪਾ ਕੇ ਆ ਜਾਂਦੀ ਆ। ਮੈਨੂੰ ਇਹ ਸੂਟ ਪਸੰਦ ਹੀ ਬਹੁਤ ਹੈ, ਤਾਂ ਜਦੋਂ ਵੀ ਧੋਇਆ ਜਾਂਦਾ ਮੈਂ ਬਾਰ-ਬਾਰ ਫਿਰ ਪਾ ਲੈਂਦੀ ਹਾਂ, ਮੈਨੂੰ ਬਹੁਤ ਚੰਗਾ ਲੱਗਦਾ ਇਹ। ਤੇ ਚਲੋ ਅੱਜ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਆਪਾਂ ਪਿਛਲੀ ਵਾਰ ਪੰਜੀਰੀ ਬਣਾਈ ਸੀ, ਪਿਛਲੀ ਵਾਰ ਮਤਲਬ ਰਾਤ ਹੀ ਬਣਾਈ ਸੀਗੀ, ਵਲੌਗ ਤੁਹਾਡੇ ਕੋਲ ਆ ਚੁੱਕਾ ਹੈ। ਤੇ ਜਿਹੜੀ ਪੰਜੀਰੀ ਬਣਾਈ ਸੀਗੀ ਉਹ ਪਹਿਲਾਂ ਮੈਂ ਸੋਚਿਆ ਲੱਡੂ ਵੱਟੂੰਗੀ। ਜੇ ਆਪਾਂ ਇਹਦੇ ਲੱਡੂ ਬਣਾਉਣੇ ਆ ਨਾ, ਜਾਂ ਤਾਂ ਇਹਦੀ ਚਾਸ਼ਨੀ ਬਣਾਉਣੀ ਪਊਗੀ ਹਨਾ ਸ਼ੱਕਰ ਦੀ, ਤੇ ਬੀਬੀ ਕਹਿੰਦੀ ਫਿਰ ਪਾਣੀ ਵਾਲੀ ਚਾਸ਼ਨੀ ਆ ਵੀ ਉਹ ਛੇਤੀ ਖਰਾਬ ਨਾ ਹੋ ਜਾਣ, ਸੋ ਮੈਂ ਆਈਡੀਆ ਡਰੋਪ ਕਰਤਾ। ਤੇ ਇਸ ਤੋਂ ਇਲਾਵਾ ਫਿਰ ਜਾਂ ਘੀ ਜ਼ਿਆਦਾ ਪਾਉਣਾ ਪਊਗਾ ਫਿਰ ਲੱਡੂ ਬਣਨਗੇ, ਘੀ ਮੈਂ ਜ਼ਿਆਦਾ ਪਾਉਣਾ ਨਹੀਂ ਚਾਹੁੰਦੀ ਸੀ, ਇਸ ਕਰਕੇ ਆਪਾਂ ਉਹਨੂੰ ਐਜ਼ ਪੰਜੀਰੀ ਰੱਖ ਲਿਆ, ਪਰ ਉਹ 'ਚ ਥੋੜ੍ਹਾ ਜਿਹਾ ਘਿਓ ਪਾ ਲਿਆ, ਘਿਓ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਇਆ। ਪਰ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਆ ਉਹ ਘਿਓ ਸਕਿਪ ਕਰ ਸਕਦੇ ਨੇ, ਪਰ ਇਹ ਵਾਲੀਆਂ ਚੀਜ਼ਾਂ ਤੁਸੀਂ ਜ਼ਰੂਰ ਲਿਆ ਕਰੋ ਜੋ ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ, ਠੀਕ ਹੈ ਜੀ। ਤੇ ਨੈਕਸਟ ਹੈਗੀ ਆ ਕਿ ਅੱਜ ਮੇਰੇ ਨਾਲ ਇੱਕ ਮੇਰੀ ਕੁਲੀਗ ਹੈ ਤੇ ਉਹ ਜ਼ਿਆਦਾ ਵੱਡੀ ਨਹੀਂ ਹੈਗੀ, ਉਹ ਆਪਣੇ ਬੱਚਿਆਂ ਵਰਗੀ ਆ ਤੇ ਆਦੇਸ਼ ਤੋਂ ਸਾਲ ਕੁ ਵੱਡੀ ਹੈਗੀ ਆ, ਪਰ ਬੇਟੀ ਦੀ ਮਾਂ ਵੀ ਹੈਗੀ ਆ ਉਹ ਨਾਲ। ਤੇ ਉਹ ਕੱਲ੍ਹ ਕਹਿੰਦੀ ਮੈਡਮ ਕੱਲ੍ਹ ਨੂੰ ਕੁਛ ਬਣਾ ਕੇ ਲੈ ਕੇ ਆਇਓ, ਕਿਉਂਕਿ ਸਾਡਾ ਉੱਥੇ ਸੈਮੀਨਾਰ ਹੈ, ਸੋ ਉੱਥੇ ਮਿਲੂਗੀ, ਤੇ ਕੁਛ ਬਣਾ ਕੇ ਲੈ ਕੇ ਆਇਓ। ਮੈਂ ਕਿਹਾ ਕੀ ਬਣਾ ਕੇ ਲੈ ਕੇ ਆਓ? ਕੁਛ ਵੀ ਬਣਾ ਕੇ ਲੈ ਕੇ ਆਇਓ। ਫਿਰ ਉਹਨੇ ਮੇਰੇ ਤੇ ਹੁਣ ਐਡੀ ਵੱਡੀ ਜ਼ਿੰਮੇਵਾਰੀ ਪਾਤੀ ਕਿ ਕੁਛ ਬਣਾ ਕੇ ਲੈ ਕੇ ਆਇਓ। ਤੇ ਮੈਨੂੰ ਪਤਾ ਉਹ ਮਿੱਠਾ ਨਹੀਂ ਖਾਣਾ ਚਾਹੁੰਦੀ, ਉਹ ਨਮਕੀਨ ਦੀ ਸ਼ੌਕੀਨ ਹੈਗੀ ਹੈ। ਸੋ ਉਹਦੇ ਲਈ ਅੱਜ ਆਪਾਂ ਕੁਛ ਬਣਾਉਣੇ ਆ ਤੇ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰ ਦਿੰਦੇ ਆ, ਠੀਕ ਹੈ ਜੀ। ਚਲੋ ਇਹ ਹੈਗੀ ਹੈ ਜੀ ਸੂਜੀ, ਤੇ ਸੂਜੀ ਨੂੰ ਆਪਾਂ ਡਿਪ ਕਰਕੇ ਰੱਖਦੇ ਹਾਂ, ਦੱਸਦੀ ਹਾਂ ਤੁਹਾਨੂੰ ਕਿਸ ਤਰ੍ਹਾਂ। ਲਓ ਜੀ, ਨੇੜੇ ਕਰਦੀ ਹਾਂ ਮੈਂ ਕੈਮਰਾ, ਫਿਰ ਤੁਸੀਂ ਦੇਖੋ ਆਪਾਂ ਕੀ ਬਣਾਉਣ ਚੱਲੇ ਹਾਂ ਅੱਜ ਸਵੇਰੇ ਸਵੇਰੇ। ਹੁਣ ਮੇਰੇ ਕੋਲ ਇੱਕ ਘੰਟਾ ਹੈ। ਲਓ ਜੀ, ਪਹਿਲਾਂ ਤਾਂ ਆਪਾਂ ਲਵਾਂਗੇ ਸੂਜੀ, ਉਹ ਮੈਂ ਵੱਡੀ ਕੌਲੀ ਲੈ ਲਈ। ਲਓ, ਇੱਕ ਕੌਲੀ ਆਪਾਂ ਸੂਜੀ ਦੀ ਪਾਤੀ ਹੈ ਇਹਦੇ 'ਚ। ਤਾਜ਼ੀ ਸੂਜੀ ਲੈ ਕੇ ਆਂਦੀ ਹੈ, ਖਰਾਬ ਨਹੀਂ ਹੈਗੀ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦਹੀਂ, ਪਰ ਦਹੀਂ ਮੇਰੀ ਬਹੁਤ ਗਾੜ੍ਹੀ ਹੈ, ਮੈਂ ਇਹਨੂੰ ਪਹਿਲਾਂ ਪਤਲੀ ਕਰਾਂ। ਚਲੋ ਪਹਿਲਾਂ ਥੋੜ੍ਹੀ ਜਿਹੀ ਪਾ ਲੈਂਦੇ ਹਾਂ ਆਪਾਂ ਨਾ ਇਹਦੇ ਵਿੱਚ ਦਹੀਂ ਹੈ ਜਿਹੜੀ ਉਹ ਅੰਦਾਜ਼ੇ ਨਾਲ ਹੀ ਪਾ ਲੈਂਦੀ ਹਾਂ, ਕਿਉਂਕਿ ਗਾੜ੍ਹੀ ਬਹੁਤ ਹੈ, ਇਸ ਲਈ ਮੈਂ ਐਂ ਸਮਝ ਲਓ ਵੀ ਜਿਹੜੀ ਸੂਜੀ ਦੀ ਕੌਲੀ ਪਾਈ ਸੀ ਉਹਦਾ ਅੱਧਾ ਅੱਧੀ ਕੁ ਕੌਲੀ ਹੈ ਜਿਹੜੀ ਉਹ ਹੋ ਗਈ ਹੋਣੀ ਆ ਇਹ ਦਹੀਂ ਦੀ। ਹੁਣ ਮੈਂ ਇਹ 'ਚ ਪਾਉਂਗੀ ਥੋੜ੍ਹਾ ਪਾਣੀ, ਥੋੜ੍ਹਾ ਜਿਹਾ ਨਮਕ ਵੀ ਪਾ ਲਈਏ ਇਹਦੇ 'ਚ।
ਕਿਉਂਕਿ ਮੇਰੇ ਕੋਲ ਬਾਹਲਾ ਟਾਈਮ ਨਹੀਂ ਹੈ, ਇਸ ਲਈ ਮੈਂ ਜ਼ਿਆਦਾ ਲੰਬਾ ਚੌੜਾ ਕੰਮ ਤਾਂ ਨਹੀਂ ਕਰੂੰਗੀ। ਇਹਦੇ 'ਚ ਨਮਕ ਤੇ ਥੋੜ੍ਹੀ ਜਿਹੀ ਮੈਂ ਮਿਰਚ ਵੀ ਹੁਣੇ ਪਾ ਦਿੰਦੀ ਹਾਂ ਲਾਲ, ਕਿਉਂਕਿ ਉਹ ਸ਼ੌਕੀਨ ਹੈਗੀ ਹੈ ਮਿਰਚ ਦੀ। ਮੈਂ ਹਲਕਾ ਜਿਹਾ ਜੀਰਾ ਪਾਤਾ ਇਹਦੇ ਵਿੱਚ, ਭੁੰਨਿਆ ਭੰਨਿਆ ਕੋਈ ਨਹੀਂ ਹੈਗਾ, ਆਪੇ ਭੁੱਜਦਾ ਫਿਰੂਗਾ ਇਹਦੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਨਾ ਮਿਕਸ ਕਰਨਾ ਹੈਗਾ, ਉਹ ਇਹਦੇ ਨਾਲ ਕਰਦੀ ਹਾਂ ਮੈਂ। ਤੁਸੀਂ ਆਪਣੇ ਬੱਚਿਆਂ ਨੂੰ ਮਿੰਟੋ ਮਿੰਟੀ ਇਹ ਚੀਜ਼ ਸਵੇਰੇ ਉੱਠ ਕੇ ਜਦੋਂ ਉਹਨਾਂ ਨੇ ਜਾਣਾ ਹੁੰਦਾ ਸਕੂਲ, ਉਹਨਾਂ ਦੇ ਟਿਫਨ ਦੇ ਵਿੱਚ ਪਾ ਸਕਦੇ ਹੋ। ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਬਹੁਤ ਛੇਤੀ ਬਣ ਕੇ ਰੈਡੀ ਹੁੰਦੀ ਹੈ ਇਹ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਕਰ ਲਿਆ ਮਿਕਸ। ਨਮਕ ਮਿਰਚ ਆਪਦਾ ਚੈੱਕ ਕਰ ਲਿਓ, ਜਿੰਨਾ ਕੁ ਤੁਸੀਂ ਖਾਂਦੇ ਹੋ ਆਪਦੇ ਟੇਸਟ ਦੇ ਅਕੋਰਡਿੰਗਲੀ ਪਾ ਲਿਓ। ਜੇ ਬੱਚਿਆਂ ਨੇ ਖਾਣਾ ਤਾਂ ਥੋੜ੍ਹਾ ਜਿਹਾ ਘੱਟ ਰੱਖ ਲਿਓ। ਠੀਕ ਹੈ ਜੀ। ਹੁਣ ਮੈਂ ਵੀ ਤਾਂ ਇੱਕ ਬੱਚੇ ਲਈ ਹੀ ਲੈ ਕੇ ਜਾ ਰਹੀ ਹਾਂ, ਤੇ ਪਰ ਉਹ ਬੱਚਾ ਥੋੜ੍ਹਾ ਜਿਹਾ ਕਰਾਰਾ ਖਾਣ ਦਾ ਸ਼ੌਕੀਨ ਹੈ। ਫਿਲਹਾਲ ਆਪਾਂ ਇਹਨੂੰ ਇੱਦਾਂ ਹੀ ਰੱਖ ਦਾਂਗੇ। ਹੁਣ ਇੱਕ ਵਾਰੀ ਤਾਂ ਮੈਂ ਇਹਨੂੰ ਢੱਕ ਕੇ ਇੱਦਾਂ ਹੀ ਰੱਖ ਦੂੰਗੀ। ਪੰਦਰਾਂ ਵੀਹ ਮਿੰਟ ਮੈਂ ਇਹਨੂੰ ਰੱਖਦੀ ਹਾਂ ਤੇ ਉਦੋਂ ਬਾਅਦ ਇੱਕ ਦੋ ਚੀਜ਼ਾਂ ਹੋਰ ਰੈਡੀ ਕਰਦੀ ਹਾਂ। ਇਹਦੇ ਲਈ ਬਹੁਤ ਜ਼ਿਆਦਾ ਆਪਾਂ ਤਾਮਝਾਮ ਨਹੀਂ ਕਰਦੇ ਹੁੰਦੇ। ਲਓ ਜੀ, ਪੰਦਰਾਂ ਮਿੰਟ ਹੋ ਗਏ ਨੇ ਸੂਜੀ ਨੂੰ ਰੱਖੇ ਹੋਏ ਤੇ ਇੱਧਰ ਮੈਂ ਰੱਖਤੀ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾਣੀ ਪਾਇਆ ਤੇ ਉਹਦੇ ਵਿੱਚ ਰੱਖਿਆ ਇੱਕ ਡੋਂਗਾ ਸਟੈਂਡ, ਤੇ ਉਹ ਗਰਮ ਹੋ ਰਿਹਾ ਤੇ ਸਿਮ ਤੇ ਕਰਤੀ ਹੈ ਗੈਸ ਹੁਣ ਮੈਂ ਤੇ ਢੱਕਤੀ। ਇਹ ਗਰਮ ਹੋ ਰਿਹਾ ਪਾਣੀ ਤੇ ਆਪਾਂ ਸੂਜੀ ਦੀ ਹਾਲਤ ਦੇਖ ਲੈਂਦੇ ਹਾਂ। ਸੂਜੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਗਾੜ੍ਹੀ ਹੈ ਤੇ ਇਹ ਫੁੱਲ ਵੀ ਜਾਂਦੀ ਹੈ ਥੋੜ੍ਹੀ ਜਿਹੀ। ਤੇ ਹੁਣ ਨਾ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਤੇ ਟਮਾਟਰ। ਮੇਰੇ ਕੋਲੇ ਜੋ ਹੁੰਦਾ ਮੈਂ ਉਹੀ ਚੀਜ਼ ਪਾ ਕੇ ਬਣਾ ਲੈਂਦੀ ਹੁੰਦੀ ਹਾਂ। ਤੇ ਤੁਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਜ਼ਰੂਰ ਕਰ ਲਿਓ, ਉਹ ਐਡੀ ਵਧੀਆ ਲੱਗਦੀ ਹੈ, ਬਹੁਤ ਵਧੀਆ ਟੇਸਟ ਆਉਂਦਾ ਜੀ ਸ਼ਿਮਲਾ ਮਿਰਚ ਦਾ। ਹੋਰ ਵੀ ਜਿਹੜੀਆਂ ਸਬਜ਼ੀਆਂ ਤੁਹਾਡੇ ਕੋਲੇ ਹੋਣ ਉਹ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ। ਤੇ ਮੈਂ ਥੋੜ੍ਹੀ ਜਿਹੀ ਮੇਥੀ ਹੈ ਜਿਹੜੀ ਉਹ ਆਪਣੀ ਘਰ ਦੀ ਸੁਕਾਈ ਹੋਈ, ਉਹ ਜ਼ਰੂਰ ਪਾਉਂਗੀ ਇਹਦੇ ਵਿੱਚ। ਜੇ ਤੁਹਾਡੇ ਕੋਲੇ ਧਨੀਆ ਧੁਨੀਆ ਜੋ ਵੀ ਹੈ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਆਪਾਂ ਕਰ ਲਈ ਇਹਦੇ ਵਿੱਚ ਮੇਥੀ। ਟੇਸਟ ਬਹੁਤ ਵਧੀਆ ਆਉਂਦਾ ਮੇਥੀ ਦਾ, ਫਲੇਵਰ ਬਹੁਤ ਅੱਛਾ ਆਉਂਦਾ, ਖੁਸ਼ਬੂ ਬੜੀ ਸੋਹਣੀ ਆ ਇਹਦੀ। ਹੁਣ ਇਹਦੇ 'ਚ ਆਪਾਂ ਪਾਣੀ ਐਡ ਕਰਾਂਗੇ ਕਿਉਂਕਿ ਇਹ ਬਹੁਤ ਜ਼ਿਆਦਾ ਗਾੜ੍ਹੀ ਹੈ। ਲਓ ਜੀ, ਆਪਾਂ ਇਹਦੇ 'ਚ ਪਾ ਲਿਆ ਪਿਆਜ਼, ਟਮਾਟਰ ਤੇ ਮੇਥੀ, ਕਸੂਰੀ ਮੇਥੀ। ਠੀਕ ਹੈ ਜੀ, ਨਮਕ, ਮਿਰਚ ਤੇ ਹੋਰ ਪਾਣੀ ਪਊਗਾ ਇਹਦੇ 'ਚ ਮੈਨੂੰ ਲੱਗਦਾ ਥੋੜ੍ਹਾ ਜਿਹਾ। ਲਓ ਜੀ, ਇਹ ਬੈਟਰ ਆਪਣਾ ਬਣ ਗਿਆ।
ਲਓ, ਘਿਓ ਥੋੜਾ ਜਿਹਾ ਮੈਂ ਗਰਮ ਕੀਤਾ, ਜੰਮਿਆ ਪਿਆ ਸੀ। ਇਹ 'ਚ ਆਪਾਂ ਘੀ ਪਾ ਲਿਆ ਦੇਸੀ, ਜਿਹੜਾ ਮਰਜ਼ੀ ਪਾ ਲਿਓ ਜੀ ਤੁਸੀਂ, ਜ਼ਰੂਰੀ ਨਹੀਂ ਹੈ ਕਿ ਤੁਸੀਂ ਦੇਸੀ ਪਾਉਣਾ। ਸਾਰੇ ਨੂੰ ਆਪਾਂ ਗਰੀਸ ਕਰ ਲਿਆ। ਮੈਨੂੰ ਥੋੜੀ ਜਿਹੀ ਕਾਹਲੀ ਹੈ, ਮੈਂ ਇਸ ਲਈ ਫਟਾਫਟ ਕੰਮ ਕਰ ਰਹੀ ਹਾਂ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਨੋ। ਲਓ, ਇਨੋ ਦਾ ਇੱਕ ਪਾਊਚ ਪਾ ਦੇਣਾ ਮੈਂ। ਤੁਸੀਂ ਇਹਦੇ ਵਿੱਚੋਂ ਦੂਜਾ ਵੀ ਪਾ ਸਕਦੇ ਹੋ, ਬੇਕਿੰਗ ਸੋਡਾ, ਜਿਹਨੂੰ ਆਪਾਂ ਮਿੱਠਾ ਸੋਡਾ ਵੀ ਕਹਿ ਦਿੰਦੇ ਹਾਂ, ਠੀਕ ਹੈ। ਲਓ, ਥੋੜਾ ਜਿਹਾ ਪਾਣੀ ਪਾ ਦਿਓ, ਇਹ ਕਰੂਗੀ ਰਿਐਕਟ। ਬਸ ਇਹ ਇਨੋ ਦਾ ਧਿਆਨ ਰੱਖਿਓ ਵੀ ਇਹ ਤੁਸੀਂ ਉਦੋਂ ਹੀ ਪਾਉਣੀ ਹੈ ਜਦੋਂ ਤੁਸੀਂ ਇਹਨੂੰ ਕੁੱਕ ਹੋਣ ਲਈ ਰੱਖਣਾ ਹੈਗਾ ਕੜਾਹੀ ਦੇ ਵਿੱਚ। ਵਾਹਿਗੁਰੂ ਜੀ। ਲਓ ਜੀ, ਹੁਣ ਆਪਾਂ ਰੱਖਦੇ ਹਾਂ ਇਹਨੂੰ ਇੱਧਰ ਕੜਾਹੀ ਦੇ ਵਿੱਚ। ਵਾਹਿਗੁਰੂ। ਲਓ ਜੀ, ਉੱਪਰੋਂ ਢੱਕ ਦਾਂਗੇ। ਹੁਣ ਇਹਨੂੰ ਆਪਾਂ ਘੱਟੋ ਘੱਟ ਦਸ ਮਿੰਟ ਤਾਂ ਇਦਾਂ ਪਏ ਰਹਿਣ ਦੇਵਾਂਗੇ। ਦਸ ਮਿੰਟਾਂ ਬਾਅਦ ਆਪਾਂ ਚੈੱਕ ਕਰਦੇ ਹਾਂ। ਲਓ ਜੀ, ਇਹ ਸਭ ਤੋਂ ਸੌਖੀ ਤੇ ਸਭ ਤੋਂ ਟੇਸਟੀ ਤੇ ਸਭ ਤੋਂ ਹਲਕਾ ਨਾਸ਼ਤਾ ਹੈਗਾ। ਜੇ ਕਿਸੇ ਨੇ ਨਾ ਆਪਣਾ weight lose ਕਰਨਾ ਹੈ, weight lose ਕਰਨ ਵਾਸਤੇ ਜੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਸਵੇਰੇ ਇਸ ਤਰ੍ਹਾਂ ਦੀ ਡਾਈਟ ਲੈਂਦੇ ਹੋ, ਵੈਸੇ ਤਾਂ ਇਡਲੀ ਹੈ ਜੀ ਇਹ, ਇਹਨੂੰ ਆਪਾਂ ਇਡਲੀ ਹੀ ਕਹਿੰਦੇ ਆ, ਪਰ ਕਈ ਭੈਣਾਂ ਦੇ ਘਰ 'ਚ ਇਡਲੀ ਸਟੈਂਡ ਨਹੀਂ ਹੁੰਦਾ, ਫਿਰ ਉਹ ਕੌਲੀਆਂ ਯੂਜ਼ ਕਰੀ ਜਾਂਦੀਆਂ ਨੇ। ਤੇ ਅੱਜ ਆਪਾਂ ਸਿਰਫ ਬਿਲਕੁਲ ਉਹ ਭੈਣਾਂ ਦੇ ਲੈਵਲ ਤੇ ਆ ਕੇ ਵੀਡੀਓ ਬਣਾ ਰਹੇ ਹਾਂ ਜਿਹੜੀਆਂ ਭੈਣਾਂ ਕੋਲੇ ਇਡਲੀ ਸਟੈਂਡ ਨਹੀਂ ਹੈਗਾ। ਮੇਰੇ ਕੋਲੇ ਹੈ ਸੀ, ਪਰ ਮੈਂ ਯੂਜ਼ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਸਭ ਕੋਲੇ ਹੁੰਦਾ ਨਹੀਂ। ਫਿਰ ਭੈਣਾਂ ਦੇ ਕੁਐਸਚਨ ਆਉਂਦੇ ਨੇ ਕਿ ਸਾਡੇ ਕੋਲ ਤਾਂ ਇਡਲੀ ਸਟੈਂਡ ਨਹੀਂ ਹੈਗਾ ਤੇ ਅਸੀਂ ਕਿਵੇਂ ਬਣਾਈਏ। ਫਿਰ ਜਾਂ ਤਾਂ ਉਹ ਕੌਲੀਆਂ ਵਿਚਾਰੀਆਂ ਰੱਖਦੀਆਂ ਨੇ ਤਿੰਨ ਚਾਰ ਵਿੱਚ, ਕੌਲੀਆਂ ਨਾਲੋਂ ਇਹ ਸਭ ਤੋਂ ਬੈਸਟ ਤਰੀਕਾ ਹੈਗਾ। ਮੇਰੇ ਕੋਲ ਡੋਂਗਾ ਸੀ ਜਿਹੜਾ ਸਪੈਸ਼ਲ ਫਲੈਟ ਵਾਲਾ ਇਸੇ ਕੰਮ ਲਈ ਹੈ। ਤੁਹਾਡੇ ਕੋਲ ਘਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਬਰਤਨ ਹੋਊਗਾ, ਕੋਈ ਸਟੀਲ ਦਾ ਬਰਤਨ, ਤੇ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਦਸ ਮਿੰਟ ਲਈ, ਕਈਆਂ ਕੋਲ ਓਵਨ ਨਹੀਂ ਹੁੰਦੇ ਹੈਗੇ, ਸੋ ਇਸ ਤਰ੍ਹਾਂ ਬਣਾਇਓ, ਪਾਣੀ ਜ਼ਰੂਰ ਕੜਾਹੀ ਦੇ ਵਿੱਚ ਪਾਇਓ, ਠੀਕ ਹੈ ਜੀ। ਉਹਦੇ ਨਾਲ ਥੋੜੀ ਨਮੀ ਹੈ ਜਿਹੜੀ ਉਹ ਬਣੀ ਰਹਿੰਦੀ ਹੈ। ਤੇ ਹੁਣ ਆਪਾਂ ਦਸਾਂ ਮਿੰਟਾਂ ਨੂੰ ਫਿਰ ਤੁਹਾਨੂੰ ਦਿਖਾਉਣੇ ਆ। ਹੁਣ ਭੈਣਾਂ ਕਹਿਣਗੀਆਂ ਤਾਂ ਇਡਲੀ ਹੋਈ ਹੈ, ਹੈਗੀ ਇਡਲੀ ਹੈ ਜੀ, ਪਰ ਇਹਨੂੰ ਇਸ ਤਰੀਕੇ ਨਾਲ ਬਣਾ ਰਹੇ ਹਾਂ ਆਪਾਂ, ਕੋਈ ਫਰਾਈ ਕਰਕੇ ਇਹਦੇ ਵਿੱਚ ਤੜਕੇ ਫੜਕੇ ਨਹੀਂ ਪਾਏ ਹੈਗੇ, ਕਿਉਂਕਿ ਮੈਂ ਉਹਨਾਂ ਲਈ ਵੀ ਬਣਾ ਰਹੀ ਹਾਂ ਜਿਨ੍ਹਾਂ ਨੇ ਆਪਣਾ weight lose ਕਰਨਾ। ਇਹ weight lose ਵਾਸਤੇ ਡਾਈਟ ਹੈਗੀ ਆ। ਮਾਰਨਿੰਗ 'ਚ ਤੁਸੀਂ ਇਹਨੂੰ ਲੈ ਲਓ, ਗੁੱਡ ਹੈ, ਬਸ ਬਹੁਤ ਵਧੀਆ ਹੈਗਾ। ਇਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਹਾਡੀ ਬਾਡੀ ਦੇ ਲਈ ਅੱਛਾ ਨਹੀਂ ਹੈਗਾ। ਤੁਸੀਂ ਇਹਦੇ ਵਿੱਚ ਸਵੀਟ ਕੋਰਨ ਪਾ ਸਕਦੇ ਹੋ। ਸਵੀਟ ਕੋਰਨ ਤੁਸੀਂ ਦੂਸਰੀ ਗੱਲ ਕਿ ਤੁਸੀਂ ਇਹ 'ਚ ਸ਼ਿਮਲਾ ਮਿਰਚ ਪਾਓ, ਕੋਈ ਹੋਰ ਜਿਵੇਂ ਗਾਜਰਾਂ ਵਗੈਰਾ ਤਾਂ ਅੱਜ ਕੱਲ੍ਹ ਹਜੇ ਹੈ ਨਹੀਂ ਗੀਆਂ, ਹਨਾ, ਕੋਈ ਕੱਦੂ ਤੋਰੀਆਂ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਨਹੀਂ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਪਿਆਜ਼ ਟਮਾਟਰ ਮੈਂ ਐਡ ਕੀਤਾ ਹੀ ਹੈਗਾ। ਸੋ ਇਹਦੇ ਵਿੱਚ ਮੈਂ ਇੱਕ ਰਾਈ ਐਡ ਕਰ ਸਕਦੀ ਸੀ, ਕੜੀ ਪੱਤਾ ਐਡ ਕਰ ਸਕਦੀ ਸੀ, ਉਹ ਸਾਰੀਆਂ ਚੀਜ਼ਾਂ ਮੇਰੇ ਤੋਂ ਰਹਿ ਗਈਆਂ ਕਿਉਂਕਿ ਮੈਨੂੰ ਹੈਗੀ ਜਲਦੀ, ਮੇਰਾ ਟਾਈਮ ਹੋ ਰਿਹਾ ਤੇ ਉਧਰੋਂ ਇਹਨੇ ਬਣਨਾ ਨਹੀਂ ਹੈ ਛੇਤੀ ਤੇ ਲੈ ਕੇ ਜ਼ਰੂਰ ਜਾਣੀ ਹੈ। ਇਸ ਕਰਕੇ ਤੁਸੀਂ ਕੜੀ ਪੱਤਾ ਤੇ ਰਾਈ ਜ਼ਰੂਰ ਐਡ ਕਰ ਲਿਓ। ਰਾਈ ਥੋੜ੍ਹੀ ਜਿਹੀ ਕਰ ਲਿਓ ਬਸ, ਇਹਦੇ ਵਿੱਚ ਚਮਚ ਦਾ ਤੀਜਾ ਕੁ ਹਿੱਸਾ ਰਾਈ ਪਾ ਲਿਓ ਤੇ ਕੜੀ ਪੱਤੇ ਦੇ ਪੱਤੇ ਜਿੰਨੇ ਮਰਜ਼ੀ, ਭੈਣਾਂ ਨੂੰ ਪਤਾ ਸਾਰੀਆਂ ਸਿਆਣੀਆਂ ਨੇ। ਮੈਂ ਮੇਥੀ ਜ਼ਰੂਰ ਇਹਦੇ ਵਿੱਚ ਪਾਤੀ ਹੈ। ਕੜੀ ਪੱਤਾ ਆਪਣੇ ਘਰ ਲੱਗਿਆ ਹੋਇਆ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਫਟਾਫਟ ਲਿਆ ਕੇ ਧੋ ਕੇ ਉਹਨੂੰ ਕੱਟ ਕੇ ਉਹਦੇ 'ਚ ਪਾ ਦਾਂ। ਠੀਕ ਹੈ, ਤੁਸੀਂ ਉਹ ਸਾਰੀਆਂ ਚੀਜ਼ਾਂ ਪਾ ਲਓ। Weight lose diet ਇੰਨੀ ਅੱਛੀ ਹੈ ਨਾ ਜੀ ਇਹ, ਨਾਲੇ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਜੇ ਤੁਹਾਡੇ ਬੱਚੇ ਪਿਆਜ਼ ਵਗੈਰਾ ਜਾਂ ਹੋਰ ਕੁਝ ਨਹੀਂ ਖਾਂਦੇ, ਬੱਚਿਆਂ ਲਈ ਤੁਸੀਂ ਪਲੇਨ ਹੀ ਰੱਖ ਦਿਓ, ਕੁਝ ਵੀ ਨਾ ਪਾਓ ਇਹਦੇ ਵਿੱਚ, ਤੇ ਤੁਸੀਂ ਆਪਣੇ ਲਈ ਇਸ ਤਰ੍ਹਾਂ ਦੀ ਡਾਈਟ ਹੈ ਜਿਹੜੀ ਉਹ ਰੈਡੀ ਕਰ ਸਕਦੇ ਹੋ। ਲਓ ਜੀ, ਬਣ ਗਿਆ ਇਹ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਬਾਹਰ ਕਿਸੇ ਪਲੇਟ 'ਚ, ਇਹਦੇ 'ਚ ਹੀ ਕੱਢ ਲੈਣੀ ਆ। ਲਓ, ਆਹ ਪਲੇਟ 'ਚ ਕੱਢਦੇ ਹਾਂ। ਚੱਕਣਾ ਹੈਗਾ ਇਹਨੂੰ ਬੜੇ ਧਿਆਨ ਨਾਲ, ਬਹੁਤ ਜ਼ਿਆਦਾ ਗਰਮ ਹੈ। ਲਓ, ਹੁਣ ਦੇਖੋ ਤੁਸੀਂ। ਲਓ ਜੀ, ਸਵੇਰ ਦੇ ਮਿਲੇ ਹੋਏ ਹੁਣ ਮਿਲ ਰਹੇ ਆ। ਤੁਸੀਂ ਮੇਰਾ ਹਾਲ ਦੇਖੋ। ਸਵੇਰੇ ਮੈਂ ਇਹ ਡੋਂਗਾ ਸੀ ਜਿਹੜਾ ਪਲੇਟ 'ਚ ਉਲਟਾ ਕਰਕੇ ਰੱਖਿਆ ਸੀਗਾ, ਉਹ ਗਰਮ ਬਹੁਤ ਸੀ ਤੇ ਮੈਂ ਕਿਹਾ ਚੱਲ ਠਹਿਰ ਕੇ ਕੱਢਦੀ ਆ, ਤੇ ਇੰਨੇ 'ਚ ਮੇਰਾ ਹੋ ਗਿਆ ਟਾਈਮ ਤੇ ਮੇਰੀ ਪੈ ਗਈ ਭੱਜ ਨੱਸ ਬਹੁਤ ਜ਼ਿਆਦਾ, ਤੇ ਮੈਂ ਉਵੇਂ ਹੀ ਰੱਖ ਕੇ ਤੁਰ ਗਈ ਇਹਨੂੰ। ਤੇ ਹੁਣ ਆ ਕੇ ਮੈਂ ਉਹਨੂੰ ਕੱਢਿਆ ਤੇ ਕੱਢ ਕੇ ਪੀਸ ਕੱਟੇ ਨੇ। ਆਹ ਦੇਖੋ ਤੁਸੀਂ ਕਿੰਨੇ ਸੋਹਣੇ ਪੀਸ ਬਣ ਕੇ ਰੈਡੀ ਹੋਏ ਨੇ। ਆਹ ਲਓ, ਨੇੜੇ ਕਰਕੇ ਦਿਖਾਉਣੀ ਆ। ਪੂਰਾ ਐਨ ਸਪੌਂਜੀ ਤੇ ਪੂਰਾ ਐ ਜਿਵੇਂ ਆਪਾਂ ਬਣਾਉਣੇ ਹੁੰਦੇ ਆ ਘਰੇ ਕੇਕ, ਉਸ ਤਰ੍ਹਾਂ ਫਿਰ ਮੈਂ ਪੀਸ ਕੱਟਤੇ ਇਹਦੇ। ਤੇ ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਮੈਂ ਕਿਹਾ ਟੇਸਟ ਕਰਕੇ ਦੇਖ ਲਿਆ, ਹੁਣ ਤੁਹਾਨੂੰ ਤਾਂ ਮੈਂ ਦੱਸ ਹੀ ਸਕਦੀ ਹਾਂ, ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਆਪਣਾ weight lose ਕਰਨਾ ਹੈ ਤੇ ਹਲਕੀ ਫੁਲਕੀ ਡਾਈਟ ਹੈਗੀ ਹੈ, ਤੇ ਮਾਰਨਿੰਗ ਦੇ ਵਿੱਚ ਤੁਸੀਂ ਇਹਨੂੰ ਬ੍ਰੇਕਫਾਸਟ ਦੇ ਰੂਪ ਵਿੱਚ ਲੈ ਸਕਦੇ ਹੋ, ਨਾਸ਼ਤੇ ਦੇ ਰੂਪ ਵਿੱਚ ਲੈ ਸਕਦੇ ਹੋ। ਤੇ ਆਪਣਾ ਸਵੇਰ ਦੀ ਜਿਹੜਾ ਨਾਸ਼ਤਾ ਹੈਗਾ, ਪਰੌਂਠੇ ਜੋ ਵੀ ਖਾਂਦੇ ਹੋ ਤੁਸੀਂ, ਉਹਨੂੰ ਸਕਿਪ ਕਰ ਸਕਦੇ ਹੋ ਤੇ ਇਹਦੇ ਨਾਲ ਤੁਹਾਡਾ weight ਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਇਹਦੇ 'ਚ ਭਰ ਭਰ ਕੇ ਸਬਜ਼ੀਆਂ ਤੇ ਸਵੀਟ ਕੋਰਨ ਵਗੈਰਾ ਪਾ ਸਕਦੇ ਹੋ ਤੁਸੀਂ। ਠੀਕ ਹੈ ਜੀ। ਲਓ ਜੀ, ਹੁਣ ਮੇਰਾ ਵਲੌਗ ਕੰਪਲੀਟ ਹੋਇਆ। ਹੁਣ ਮੈਂ ਸਾਢੇ ਅੱਠ ਵਜੇ ਸ਼ੌਪ ਤੋਂ ਮੈਂ ਤੇ ਬੀਬੀ ਆਏ ਆ। ਸਵੇਰੇ ਮੇਰਾ ਵਿੱਚ ਹੀ ਰਹਿ ਗਿਆ ਕਿਉਂਕਿ ਮੇਰਾ ਭਜਾਵੜ ਪੈ ਗਿਆ ਜਾਣ ਦਾ, ਟਾਈਮ ਵੀ ਸਵੇਰੇ ਫਟਾਫਟ ਹੀ ਹੋ ਜਾਂਦਾ।
ਲਓ, ਹੁਣ ਆਪਾਂ ਵਲੌਗ ਕੰਪਲੀਟ ਕੀਤਾ। ਤੁਸੀਂ ਸਾਰੀਆਂ ਭੈਣਾਂ ਨੇ ਬਣਾਉਣਾ ਹੈ, ਆਪ ਵੀ ਬਣਾ ਕੇ ਖਾਇਓ ਤੇ ਆਪਣੇ ਬੱਚਿਆਂ ਨੂੰ ਵੀ ਖਿਲਾਇਓ। ਤੇ ਤੁਸੀਂ ਇਹ ਡੇਲੀ ਰੂਟੀਨ ਦੇ ਵਿੱਚ ਵੀ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰ ਸਕਦੇ ਹੋ ਇਹਨੂੰ, ਠੀਕ ਹੈ ਜੀ। ਸਵਾਦ ਬਹੁਤ ਲੱਗਦਾ ਜੀ ਇਹ, ਤੇ ਜੀ ਨਹੀਂ ਅੱਕਦਾ ਹੈਗਾ ਤੁਹਾਡਾ। ਬਹੁਤ ਹਲਕੀ ਫੁਲਕੀ ਲਾਈਟ ਜਿਹੀ ਡਾਈਟ ਹੈਗੀ ਹੈ ਇਹ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਇੱਕ ਮੇਰੀ ਬਹੁਤ ਵੱਡੀ ਪ੍ਰੋਬਲਮ ਹੋਈ ਪਈ ਹੈ, ਸਮਝ ਨਹੀਂ ਆਉਂਦੀ। ਕਈ ਭੈਣਾਂ ਕੋਲੇ ਤਾਂ ਪੰਜਾਬੀ ਦੇ ਵਿੱਚ ਆ ਰਹੇ ਨੇ ਵਲੌਗ ਮੇਰੇ ਔਰ ਕਈ ਭੈਣਾਂ ਕੋਲੇ ਇੰਗਲਿਸ਼ ਦੇ ਵਿੱਚ ਆ ਰਹੇ ਨੇ, ਤੇ ਮੈਂ ਦੱਸਿਆ ਵੀ ਸੀਗਾ ਕਿ ਕਿਸ ਤਰ੍ਹਾਂ ਪੰਜਾਬੀ 'ਚ ਕਰਨਾ ਇਹ, ਤੇ ਪਰ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਕਿਉਂਕਿ YouTube ਨੇ ਖੁਦ ਹੀ ਸੈਟਿੰਗਸ ਵਗੈਰਾ ਹਿਲਾਈਆਂ ਹੋਈਆਂ ਨੇ, ਚੇਂਜ ਕਰੀਆਂ ਹੋਈਆਂ ਨੇ। ਹੁਣ ਪਤਾ ਨਹੀਂ ਹੈ ਕਿਵੇਂ ਸੈਟਿੰਗ ਆਊਗੀ। ਸਾਰੀਆਂ ਭੈਣਾਂ ਪਲੀਜ਼ ਆਪਦੀ ਸੈਟਿੰਗ ਹੈ ਜਿਹੜੀ ਆਪਣੇ ਬੱਚਿਆਂ ਤੋਂ ਠੀਕ ਕਰਾਓ ਤੇ ਸਾਡੇ ਵਲੌਗ ਦੇਖੋ, ਐ ਤਾਂ ਤੁਸੀਂ ਸਾਨੂੰ ਮਿਲਣੋਂ ਹੀ ਹਟ ਜਾਓਗੀਆਂ ਫਿਰ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ ਫਿਰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।